ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਸਾਧ ਸੰਗਤ ਜੀ, ਅੱਜ ਆਪਾਂ ਰਾਮਕਲੀ ਮਹੱਲਾ ਪਹਿਲਾ ਸਿੱਧ ਗੋਸ਼ਟ ਦੀ ਅੱਜ ਆਪਾਂ ਸੰਥਿਆ ਸ਼ੁਰੂ ਕਰ ਰਹੇ ਹਾਂ। ਸਤਨਾਮ ਵਾਹਿਗੁਰੂ ਸਾਹਿਬ ਜੀ।
ਸਤਨਾਮ ਵਾਹਿਗੁਰੂ ਸਾਹਿਬ ਜੀ।
ਰਾਮਕਲੀ ਮਹੱਲਾ ਪਹਿਲਾ।
ਰਾਮਕਲੀ ਮਹੱਲਾ ਪਹਿਲਾ।
ਸਿੱਧ ਗੋਸ਼ਟ।
ਸਿੱਧ ਗੋਸ਼ਟ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸਿੱਧ ਸਭਾ ਕਰ ਆਸਣ ਬੈਠੇ।
ਸਿੱਧ ਸਭਾ ਕਰ ਆਸਣ ਬੈਠੇ।
ਸੰਤ ਸਭਾ ਜੈਕਾਰੋ।
ਸੰਤ ਸਭਾ ਜੈਕਾਰੋ।
ਤਿਸ ਆਗੈ ਰਹਿ ਰਾਸ ਹਮਾਰੀ।
ਤਿਸ ਆਗੈ ਰਹਿ ਰਾਸ ਹਮਾਰੀ।
ਸਾਚਾ ਅਪਰ ਅਪਾਰੋ।
ਸਾਚਾ ਅਪਰ ਅਪਾਰੋ।
ਮਸਤਕ ਕਾਟ ਧਰੀ ਤਿਸ ਆਗੈ।
ਮਸਤਕ ਕਾਟ ਧਰੀ ਤਿਸ ਆਗੈ।
ਤਨ ਮਨ ਆਗੈ ਦੇਉ।
ਤਨ ਮਨ ਆਗੈ ਦੇਉ।
ਨਾਨਕ ਸੰਤ ਮਿਲੈ ਸੱਚ ਪਾਈਐ।
ਨਾਨਕ ਸੰਤ ਮਿਲੈ ਸੱਚ ਪਾਈਐ।
ਸਹਿਜ ਭਾਇ ਜਸ ਲੇਉ।
ਸਹਿਜ ਭਾਇ ਜਸ ਲੇਉ।
ਕਿਆ ਭਵੀਐ ਸੱਚ ਸੂਚਾ ਹੋਏ।
ਕਿਆ ਭਵੀਐ ਸੱਚ ਸੂਚਾ ਹੋਏ।
ਸਾਚ ਸ਼ਬਦ ਬਿਨ ਮੁਕਤ ਨਾ ਕੋਏ।
ਸਾਚ ਸ਼ਬਦ ਬਿਨ ਮੁਕਤ ਨਾ ਕੋਏ।
ਰਹਾਉ।
ਰਹਾਉ।
ਕਵਨ ਤੁਮੇ ਕਿਆ ਨਾਉ ਤੁਮਾਰਾ।
ਕਵਨ ਤੁਮੈ ਕਿਆ ਨਾਉ ਤੁਮਾਰਾ।
ਕੌਣ ਮਾਰਗ ਕੌਣ ਸੁਆਉ।
ਕੌਣ ਮਾਰਗ ਕੌਣ ਸੁਆਉ।
ਸਾਚ ਕਹੋ ਅਰਦਾਸ ਹਮਾਰੀ।
ਸਾਚ ਕਹੋ ਅਰਦਾਸ ਹਮਾਰੀ।
ਹਉ ਸੰਤ ਜਨਾ ਬਲ ਜਾਉ।
ਹਉ ਸੰਤ ਜਨਾ ਬਲ ਜਾਉ।
ਕਹਿ ਕਹਿ ਬੈਸੋ ਕਹਿ ਰਹੀਐ ਬਾਲੇ।
ਕਹਿ ਬੈਸੋ ਕਹਿ ਰਹੀਐ ਬਾਲੇ।
ਕਹਿ ਆਵੋ ਕਹਿ ਜਾਹੋ।
ਕਹਿ ਆਵੋ ਕਹਿ ਜਾਹੋ।
ਨਾਨਕ ਬੋਲੇ ਸੁਣ ਬੈਰਾਗੀ।
ਨਾਨਕ ਬੋਲੇ ਸੁਣ ਬੈਰਾਗੀ।
ਕਿਆ ਤੁਮਾਰਾ ਰਾਹੋ।
ਕਿਆ ਤੁਮਾਰਾ ਰਾਹੋ।
ਘਟ ਘਟ ਬੈਸ ਨਿਰੰਤਰ ਰਹੀਐ।
ਘਟ ਘਟ ਵੈਸ ਨਿਰੰਤਰ ਰਹੀਐ।
ਚਾਲੈ ਸਤਿਗੁਰ ਭਾਏ।
ਚਾਲੈ ਸਤਿਗੁਰ ਭਾਏ।
ਸਹਜੇ ਆਏ ਹੁਕਮ ਸਿਧਾਏ।
ਸਹਜੇ ਆਏ ਹੁਕਮ ਸੁਧਾਏ।
ਨਾਨਕ ਸਦਾ ਰਜਾਏ।
ਨਾਨਕ ਸਦਾ ਰਜਾਏ।
ਆਸਣ ਬੈਸਣ ਥਿਰ ਨਾਰਾਇਣ।
ਆਸਣ ਬੈਸਣ ਥਿਰ ਨਾਰਾਇਣ।
ਐਸੀ ਗੁਰਮਤਿ ਪਾਏ,
ਐਸੇ ਗੁਰਮਤਿ ਪਾਏ।
ਗੁਰਮੁਖ ਬੂਝੈ ਆਪ ਪਛਾਣੈ।
ਗੁਰਮੁਖ ਬੂਝੈ ਆਪ ਪਛਾਣੈ।
ਸੱਚੇ ਸੱਚ ਸਮਾਏ,
ਸੱਚੇ ਸੱਚ ਸਮਾਏ।
ਦੁਨੀਆ ਸਾਗਰ ਦੁੱਤਰ ਕਹੀਐ।
ਦੁਨੀਆ ਸਾਗਰ ਦੁੱਤਰ ਕਹੀਐ।
ਕਿਉ ਕਰ ਪਾਈਐ ਪਾਰੋ।
ਕਿਉ ਕਰ ਪਾਈਐ ਪਾਰੋ।
ਚਾਰ ਪਟ ਬੋਲੇ ਔਧੂ ਨਾਨਕ,
ਚਰਪਟ ਬੋਲੇ ਔਧੂ ਨਾਨਕ।
ਦੇਹੁ ਸੱਚਾ ਵਿਚਾਰੋ।
ਦੇਹੋ ਸੱਚਾ ਵਿਚਾਰੋ।
ਆਪੇ ਆਖੈ ਆਪੇ ਸਮਝੈ,
ਆਪੇ ਆਖੈ ਆਪੇ ਸਮਝੈ।
ਤਿਸ ਕਿਆ ਉੱਤਰ ਦੀਜੈ।
ਤਿਸ ਕਿਆ ਉੱਤਰ ਦੀਜੈ।
ਸਾਚ ਕਹੋ ਤੁਮ ਪਾਰ ਗਰਾਮੀ,
ਸਾਚ ਕਹੋ ਤੁਮ ਪਾਰ ਗ੍ਰਾਮ ਗ੍ਰਾਮੀ।
ਤੁਝ ਕਿਆ ਬੈਸਣ ਦੀਜੈ।
ਤੁਝ ਕਿਆ ਬੈਸਣ ਦੀਜੈ।
ਜੈਸੇ ਜਲ ਮਹਿ ਕਮਲ ਨਿਰਾਲਮ,
ਜੈਸੇ ਜਲ ਮਹਿ ਕਮਲ ਨਿਰਾਲਮ।
ਮੁਰਗਾਈ ਨੈ ਸਾਣੇ।
ਮੁਰਗਾਈ ਨ ਛਾਣੈ।
ਹਾਂ, ਜੈਸੇ ਜਲ ਜਲ ਮਹਿ ਕਮਲ ਨਿਰਾਲਮ, ਮੁਰਗਾਈ ਨੈ ਸਾਣੇ। ਦੂਜਾ ਪਾਠ ਨੈ ਸਾਣੇ ਇਕੱਠਾ ਵੀ ਹੈ, ਪਰ ਮੁੱਖ ਪਾਠ ਨੈ ਸਾਣੇ ਹੈ। ਸੁਰਤ ਸ਼ਬਦ ਭਵ ਸਾਗਰ ਤਰੀਐ,
ਸੁਰਤ ਸ਼ਬਦ ਭਵ ਸਾਗਰ ਤਰੀਐ।
ਨਾਨਕ ਨਾਮ ਵਖਾਣੇ।
ਨਾਨਕ ਨਾਮ ਵਖਾਣੇ।
ਰਹੈ ਇਕਾਂਤ ਏਕੋ ਮਨ ਵਸਿਆ,
ਰਹੈ ਅੰਕਾ ਇਕਾਂਤ ਏਕੋ ਮਨ ਵਸਿਆ।
ਆਸਾ ਮਾਹਿ ਨਿਰਾਸੋ।
ਆਸਾ ਮਾਹੇ ਨਿਰਾਸੋ।
ਆਗਮ ਅਗੋਚਰ ਦੇਖ ਦਿਖਾਏ,
ਅਗਮ ਅਗੋਚਰ ਦੇਖ ਦਿਖਾਏ।
ਨਾਨਕ ਤਾ ਕਾ ਦਾਸੋ।
ਨਾਨਕ ਤਾ ਕਾ ਦਾਸੋ।
ਸੁਣ ਸੁਆਮੀ ਅਰਦਾਸ ਹਮਾਰੀ,
ਸੁਣ ਸੁਆਮੀ ਅਰਦਾਸ ਹਮਾਰੀ।
ਪੁੱਛੋ ਸਾਚ ਵਿਚਾਰੋ।
ਪੁੱਛੋ ਸਾਚ ਵਿਚਾਰੋ।
ਰੋਸ ਨਾ ਕੀਜੈ ਉੱਤਰ ਦੀਜੈ,
ਰੋਸ ਨਾ ਕੀਜੈ ਉਤਰ ਦੀਜੈ।
ਕਿਉ ਪਾਈਐ ਗੁਰ ਦੁਆਰੋ।
ਕਿਉ ਪਾਈਐ ਗੁਰਦੁਆਰੋ।
ਇਹੋ ਮਨ ਚਲਤਾ ਸੱਚ ਘਰ ਬੈਸੈ,
ਇਹੋ ਮਨ ਚਲਤਉ ਸੱਚ ਘਰ ਵੈਸੈ।
ਨਾਨਕ ਨਾਮ ਆਧਾਰੋ।
ਨਾਨਕ ਨਾਮ ਆਧਾਰੋ।
ਆਪੇ ਮੇਲ ਮਿਲਾਏ ਕਰਤਾ,
ਆਪੇ ਮੇਲ ਮਲਾਏ ਕਰਤਾ।
ਲਾਗੈ ਸਾਚ ਪਿਆਰੋ।
ਲਾਗੈ ਸਾਚ ਪਿਆਰੋ।
ਹਾਟੀ ਬਾਟੀ ਰਹੈ ਨਿਰਾਲੇ,
ਹਾਟੀ ਬਾਟੀ ਰਹੇ ਨਿਰਾਲੇ।
ਰੂਖ ਬਿਰਖ ਉਦਿਆਨੇ।
ਰੂਖ ਬਿਰਖ ਉਦਿਆਨੇ।
ਕੰਦ ਮੂਲ ਆਹਾਰੋ ਖਾਈਐ,
ਕੰਦ ਮੂਲ ਆਹਾਰੋ ਖਾਈਐ।
ਔਧੂ ਬੋਲੇ ਗਿਆਨੇ।
ਔਧੂ ਬੋਲੇ ਗਿਆਨੇ।
ਤੀਰਥ ਨਹਾਈਐ ਸੁਖ ਫਲ ਪਾਈਐ,
ਤੀਰਥ ਨਾਈਐ ਸੁਖ ਫਲ ਪਾਈਐ।
ਮੈਲ ਨਾ ਲਾਗੈ ਕਾਈ।
ਮੈਲ ਨਾ ਲਾਗੈ ਕਾਈ।
ਹਾਂ, ਤੀਰਥ ਨਹਾਈਐ ਨੂੰ ਭਾਰਾ ਪੜਨਾ, ਸੁਖ ਫਲ ਪਾਈਐ, ਮੈਲ ਨਾ ਲਾਗੈ ਕਾਈ।
ਗੋਰਖ ਪੂਤ ਲੋਹਾ ਰੀਪਾ ਬੋਲੇ,
ਗੋਰਖ ਪੂਤ ਲੋਹਾ ਰਿਪਾ ਬੋਲੇ।
ਜੋਗ ਜੁਗਤ ਬਿਧ ਸਾਈ।
ਜੋਗ ਜੁਗਤ ਵਿਦਸਾਈ।
ਹਾਟੀ ਬਾਟੀ ਨੀਂਦ ਨਾ ਆਵੈ,
ਹਾਟੀ ਬਾਟੀ ਨੀਂਦ ਨਾ ਆਵੈ।
ਪਰ ਘਰ ਚਿੱਤ ਨਾ ਡੋਲਾਈ।
ਪਰ ਘਰ ਚਿੱਤ ਨਾ ਡੋਲਾਈ।
ਬਿਨ ਨਾਵੈ ਮਨ ਟੇਕ ਨਾ ਟਿਕਈ,
ਬਿਨ ਨਾਵੈ ਮਨ ਟੇਕ ਨਾ ਟਿਕਈ।
ਨਾਨਕ ਭੂਖ ਨਾ ਜਾਈ।
ਨਾਨਕ ਭੂਖ ਨਾ ਜਾਈ।
ਹਾਟ ਪਟਣ ਘਰ ਗੁਰੂ ਦਿਖਾਇਆ,
ਹਾਟ ਪਟਣ ਘਰ ਗੁਰੂ ਦਿਖਾ ਦਿਖਾਇਆ।
ਸਹਿਜੇ ਸੱਚ ਵਾਪਾਰੋ।
ਸਹਿਜੇ ਸੱਚ ਵਾਪਾਰੋ।
ਖੰਡਤ ਨਿੰਦਰਾ ਅਲਪ ਆਹਾਰੰ,
ਖੰਡਤ ਨਿੰਦਰਾ ਅਲਪ ਆਹਾਰੰ।
ਨਾਨਕ ਤਤ ਵਿਚਾਰੋ।
ਨਾਨਕ ਤਤ ਵਿਚਾਰੋ।
ਦਰਸ਼ਨ ਭੇਖ ਕਰੋ ਜੋਗਿੰਦਰਾ,
ਦਰਸ਼ਨ ਭੇਖ ਕਰੋ ਜੋਗਿੰਦਰਾ।
ਮੁੰਦਰਾ ਝੋਲੀ ਖਿੰਥਾ।
ਮੁੰਦਰਾ ਝੋਲੀ ਖਿੰਥਾ।
ਬਾਹਰ ਅੰਤਰ ਏਕ ਸਰੇਵ ਹੋ,
ਬਾਹਰ ਅੰਤਰ ਏਕ ਸਰੇਵੋ।
ਖਟ ਦਰਸ਼ਨ ਇਕ ਪੰਥਾ।
ਖਟ ਦਰਸ਼ਨ ਇਕ ਪੰਥਾ।
ਇਨ ਬਿਧ ਮਨ ਸਮਝਾਈਐ ਪੁਰਖਾ,
ਇਨ ਵਿਦ ਮਨ ਸਮਝਾਈਐ ਪੁਰਖਾ।
ਬਾਹੁੜ ਚੋਟ ਨਾ ਖਾਈਐ।
ਬਹੁੜ ਚੋਟ ਨਾ ਖਾਈਐ।
ਨਾਨਕ ਬੋਲੇ ਗੁਰਮੁਖ ਬੂਝੈ,
ਨਾਨਕ ਬੋਲੇ ਗੁਰਮੁਖ ਬੂਝੈ।
ਜੋਗ ਜੁਗਤ ਇਵ ਪਾਈਐ।
ਜੋਗ ਜੁਗਤ ਇਵ ਪਾਈਐ।
ਅੰਤਰ ਸ਼ਬਦ ਨਿਰੰਤਰ ਮੁੰਦਰਾ,
ਅੰਤਰ ਸ਼ਬਦ ਨਿਰੰਤਰ ਮੁੰਦਰਾ।
ਹਉਮੈ ਮਮਤਾ ਦੂਰ ਕਰੀ।
ਹਉਮੈ ਮਮਤਾ ਦੂਰ ਕਰੀ।
ਕਾਮ ਕ੍ਰੋਧ ਅਹੰਕਾਰ ਨਿਵਾਰੈ,
ਕਾਮ ਕ੍ਰੋਧ ਅਹੰਕਾਰ ਨਿਵਾਰੈ।
ਗੁਰ ਕੈ ਸ਼ਬਦ ਸੋ ਸਮਝ ਪਰੀ।
ਗੁਰ ਕੈ ਸ਼ਬਦ ਸੋ ਸਮਝ ਪਰੀ।
ਖਿੰਥਾ ਝੋਲੀ ਭਰਪੁਰ ਰਹਿਆ,
ਖਿੰਥਾ ਝੋਲੀ ਭਰਪੁਰ ਰਹਿਆ।
ਨਾਨਕ ਤਾਰੈ ਏਕ ਹਰੀ।
ਨਾਨਕ ਤਾਰੈ ਏਕ ਹਰੀ।
ਸਾਚਾ ਸਾਹਿਬ ਸਾਚੀ ਨਾਈ,
ਸਾਚਾ ਸਾਹਿਬ ਸਾਚੀ ਨਾਈ।
ਪਰਖੈ ਗੁਰ ਕੀ ਬਾਤ ਖਰੀ।
ਪਰਖੈ ਗੁਰ ਕੀ ਬਾਤ ਖਰੀ।
ਊਂਧੋ ਖੱਪਰ ਪੰਚ ਭੂ ਟੋਪੀ।
ਊਂਦੋ ਖੱਪਰ ਪੰਚ ਭੂ ਟੋਪੀ।
ਹਾਂ, ਊਂਧੋ ਊਂਧੋ ਨਿਕਣਾ ਧੌ, ਊਂਧੋ ਖੱਪਰ ਪੰਚ ਭੂ ਟੋਪੀ, ਖੱਪਰ ਬੋਲਣਾ ਕਸ ਕੇ ਜੇ।
ਊਂਦੋ
ਕਾਇਆ ਕੜਾਸਨ ਮਨ ਜਾ ਗੋਟੀ,
ਕਾਇਆ ਕੜਾਸਨ ਮਨ ਜਾ ਗੋਟੀ।
ਸਤ ਸੰਤੋਖ ਸੰਜਮ ਹੈ ਨਾਲ।
ਸਤ ਸੰਤੋਖ ਸੰਜਮ ਹੈ ਨਾਲ।
ਨਾਨਕ ਗੁਰਮੁਖ ਨਾਮ ਸਮਾਲ।
ਨਾਨਕ ਗੁਰਮੁਖ ਨਾਮ ਸਮਾਲ।
ਕਵਣ ਸੋ ਗੁਪਤਾ ਕਵਣ ਸੋ ਮੁਕਤਾ,
ਕਵਨ ਸੋ ਗੁਪਤਾ ਕਵਨ ਸੋ ਮੁਕਤਾ।
ਕਵਣ ਸੋ ਅੰਤਰ ਬਾਹਰ ਜੁਗਤਾ।
ਕਵਨ ਸੋ ਅੰਤਰ ਬਾਹਰ ਜੁਗਤਾ।
ਹਾਂ, ਕਵਣ ਸੋ ਇੱਥੇ ਵਿਸ਼ਰਾਮ ਹੈ, ਅੰਤਰ ਬਾਹਰ ਜੁਗਤਾ।
ਕਵਨ ਸੋ ਤ੍ਰਿਭਵਨ ਰਹਿਆ ਸਮਾਏ।
ਕਵਨ ਸੋ ਤ੍ਰਿਭਵਨ ਰਹਿਆ ਸਮਾਏ।
ਘਟ ਘਟ ਗੁਪਤਾ ਗੁਰਮੁਖ ਮੁਕਤਾ।
ਘਟ ਘਟ ਗੁਪਤਾ ਗੁਰਮੁਖ ਮੁਕਤਾ।
ਅੰਤਰ ਬਾਹਰ ਸ਼ਬਦ ਸੋ ਜੁਗਤਾ।
ਅੰਤਰ ਬਾਹਰ ਸ਼ਬਦ ਸੋ ਜੁਗਤਾ।
ਮਨਮੁਖ ਬਿਨਸੈ ਆਵੈ ਜਾਏ।
ਮਨਮੁਖ ਬਿਨਸੈ ਆਵੈ ਜਾਏ।
ਨਾਨਕ ਗੁਰਮੁਖ ਸਾਚ ਸਮਾਏ।
ਨਾਨਕ ਗੁਰਮੁਖ ਸਾਚ ਸਮਾਏ।
ਕਿਉ ਕਰ ਬਾਧਾ ਸਰਪਨ ਖਾਧਾ।
ਕਿਉ ਕਰ ਬਾਧਾ ਸਰਪਨ ਖਾਧਾ।
ਕਿਉ ਕਰ ਖੋਇਆ ਕਿਉ ਕਰ ਲਾਧਾ।
ਕਿਉ ਕਰ ਖੋਇਆ ਕਿਉ ਕਰ ਲਾਧਾ।
ਕਿਉ ਕਰ ਨਿਰਮਲ ਕਿਉ ਕਰ ਅੰਧਿਆਰਾ।
ਕਿਉ ਕਰ ਨਿਰਮਲ ਕਿਉ ਕਰ ਅੰਧਿਆਰਾ।
ਇਹੋ ਤਤ ਵਿਚਾਰੈ ਸੋ ਗੁਰੂ ਹਮਾਰਾ।
ਇਹੋ ਤਤ ਵਿਚਾਰੈ ਸੋ ਗੁਰੂ ਹਮਾਰਾ।
ਦੁਰਮਤ ਬਾਧਾ ਸਰਪਨ ਖਾਧਾ।
ਦੁਰਮਤ ਬਾਧਾ ਸਰਪਨ ਖਾਧਾ।
ਮਨਮੁਖ ਖੋਇਆ ਗੁਰਮੁਖ ਲਾਧਾ।
ਮਨਮੁਖ ਖੋਇਆ ਗੁਰਮੁਖ ਲਾਧਾ।
ਸਤਿਗੁਰ ਮਿਲੈ ਅੰਧੇਰਾ ਜਾਏ।
ਸਤਿਗੁਰ ਮਿਲੈ ਅੰਧੇਰਾ ਜਾਏ।
ਨਾਨਕ ਹਉਮੈ ਮੇਟ ਸਮਾਏ।
ਨਾਨਕ ਹਉਮੈ ਮੇਟ ਸਮਾਏ।
ਸੁਨ ਨਿਰੰਤਰ ਦੀਜੈ ਬੰਦ।
ਸੁਨ ਨਿਰੰਤਰ ਦੀਜੈ ਬੰਦ।
ਉੱਡੈ ਨਾ ਹੰਸਾ ਪੜੈ ਨਾ ਕੰਧ।
ਉੱਡੈ ਨਾ ਹੰਸਾ ਪੜੈ ਨਾ ਕੰਧ।
ਸਹਿਜ ਗੁਫਾ ਘਰ ਜਾਣੈ ਸਾਚਾ।
ਸਹਿਜ ਗੁਫਾ ਘਰ ਜਾਣੈ ਸਾਚਾ।
ਨਾਨਕ ਸਾਚੇ ਭਾਵੈ ਸਾਚਾ।
ਨਾਨਕ ਸਾਚੇ ਭਾਵੈ ਸਾਚਾ।
ਕਿਸ ਕਾਰਨ ਗ੍ਰਿਹੁ ਤਜਿਓ ਉਦਾਸੀ।
ਕਿਸ ਕਾਰਨ ਗ੍ਰਿਹ ਤਜਿਓ ਉਦਾਸੀ।
ਕਿਸ ਕਾਰਨ ਇਹੋ ਭੇਖ ਨਿਵਾਸੀ।
ਕਿਸ ਕਾਰਨ ਇਹੋ ਭੇਖ ਨਿਵਾਸੀ।
ਕਿਸ ਬਖਰ ਕੇ ਤੁਮ ਵਣਜਾਰੇ।
ਕਿਸ ਬਖਰ ਕੇ ਤੁਮ ਵਣਜਾਰੇ।
ਕਿਉ ਕਰ ਸਾਥ ਲੰਘਾਵਹੁ ਪਾਰੇ।
ਕਿਉ ਕਰ ਸਾਥ ਲੰਘਾਵਹੁ ਪਾਰੇ।
ਗੁਰਮੁਖ ਖੋਜਤ ਭਏ ਉਦਾਸੀ।
ਗੁਰਮੁਖ ਖੋਜਤ ਭਏ ਉਦਾਸੀ।
ਦਰਸ਼ਨ ਕੈ ਤਾਈ ਭੇਖ ਨਿਵਾਸੀ।
ਦਰਸ਼ਨ ਕੈ ਤਾਈ ਭੇਖ ਨਿਵਾਸੀ।
ਸਾਚ ਬਖਰ ਕੇ ਹਮ ਵਣਜਾਰੇ।
ਸਾਚ ਬਖਰ ਕੇ ਹਮ ਵਣਜਾਰੇ।
ਨਾਨਕ ਗੁਰਮੁਖ ਉਤਰਸ ਪਾਰੇ।
ਨਾਨਕ ਗੁਰਮੁਖ ਉਤਰਸ ਪਾਰੇ।
ਕਿਤ ਬਿਧ ਪੁਰਖਾ ਜਨਮ ਵਟਾਇਆ।
ਕਿਤ ਬਿਧ ਪੁਰਖਾ ਜਨਮ ਵਟਾਇਆ।
ਕਾਹੇ ਕਉ ਤੁਝ ਇਹੋ ਮਨ ਲਾਇਆ।
ਕਾਹੇ ਕਉ ਤੁਝ ਇਹੋ ਮਨ ਲਾਇਆ।
ਕਿਤ ਬਿਧ ਆਸਾ ਮਨਸਾ ਖਾਈ।
ਕਿਤ ਬਿਧ ਆਸਾ ਮਨਸਾ ਖਾਈ।
ਕਿਤ ਬਿਧ ਜੋਤ ਨਿਰੰਤਰ ਪਾਈ।
ਕਿਤ ਬਿਧ ਜੋਤ ਨਿਰੰਤਰ ਪਾਈ।
ਬਿਨ ਦੰਤਾ ਕਿਉ ਖਾਈਐ ਸਾਰ।
ਬਿਨ ਦੰਤਾ ਕਿਉ ਖਾਈਐ ਸਾਰ।
ਨਾਨਕ ਸਾਚਾ ਕਰਹੁ ਵਿਚਾਰ।
ਨਾਨਕ ਸਾਚਾ ਕਰੋ ਵਿਚਾਰ।
ਸਤਿਗੁਰ ਕੈ ਜਨਮੇ ਗਵਨ ਮਿਟਾਇਆ।
ਸਤਿਗੁਰ ਕੈ ਜਨਮੈ ਗਵਨ ਮਿਟਾਇਆ।
ਅਨਹਤ ਰਾਤੇ ਇਹੋ ਮਨ ਲਾਇਆ।
ਅਨਹਤ ਰਾਤੇ ਇਹੋ ਮਨ ਲਾਇਆ।
ਮਨਸਾ ਆਸਾ ਸ਼ਬਦ ਜਲਾਈ।
ਮਨਸਾ ਆਸਾ ਸ਼ਬਦ ਜਲਾਈ।
ਗੁਰਮੁਖ ਜੋਤ ਨਿਰੰਤਰ ਪਾਈ।
ਗੁਰਮੁਖ ਜੋਤ ਨਿਰੰਤਰ ਪਾਈ।
ਤ੍ਰੈ ਗੁਣ ਮੇਟੇ ਖਾਈਐ ਸਾਰ।
ਤ੍ਰੈ ਗੁਣ ਮੇਟੇ ਖਾਈਐ ਸਾਰ।
ਨਾਨਕ ਤਾਰੇ ਤਾਰਣ ਹਾਰ।
ਨਾਨਕ ਤਾਰੇ ਤਾਰਣਹਾਰ।
ਆਦਿ ਕਉ ਕਵਨ ਵਿਚਾਰ ਕਥੀਅਲੇ।
ਆਦਿ ਕੋ ਕਵਨ ਵਿਚਾਰ ਕਥੀਅਲੇ।
ਸੁਨ ਕਹਾ ਘਰ ਵਾਸੋ।
ਸੁਨ ਕਹਾ ਘਰ ਵਸ।
ਗਿਆਨ ਕੀ ਮੁੰਦਰਾ ਕਵਨ ਕਥੀਅਲੇ।
ਗਿਆਨ ਕੀ ਮੁੰਦਰਾ ਕਵਨ ਕਥੀਅਲੇ।
ਘਟ ਘਟ ਕਵਨ ਨਿਵਾਸੋ।
ਘਟ ਘਟ ਕਵਨ ਨਿਵਾਸੋ।
ਕਾਲ ਕਾ ਠੀਕਾ ਕਿਉ ਜਲਾਈਅਲੇ।
ਕਾਲ ਕਾ ਠੀਕਾ ਕਿਉ ਜਲਾਈਅਲੇ।
ਕਿਉ ਨਿਰਭਉ ਕਰ ਜਾਈਐ।
ਕਿਉ ਨਿਰਭਉ ਕਰ ਜਾਈਐ।
ਸਹਿਜ ਸੰਤੋਖ ਕਾ ਆਸਣ ਜਾਣੈ।
ਸਹਿਜ ਸੰਤੋਖ ਕਾ ਆਸਣ ਜਾਣੈ।
ਕਿਉ ਛੇਦੇ ਬੈਰਾਈਐ।
ਕਿਉ ਛੇਦੇ ਬੈਰਾਈਐ।
ਗੁਰ ਕੈ ਸ਼ਬਦ ਹਉਮੈ ਬਿਖ ਮਾਰੈ।
ਗੁਰ ਕੈ ਸ਼ਬਦ ਹਉਮੈ ਬਿਖ ਮਾਰੈ।
ਤਾ ਨਿਜ ਘਰ ਹੋਵੈ ਵਾਸੋ।
ਤਾਂ ਨਿਜ ਘਰ ਹੋਵੈ ਵਾਸੋ।
ਜਿਨ ਰਚ ਰਚਿਆ ਤਿਸ ਸ਼ਬਦ ਪਛਾਣੈ।
ਜਿਨ ਰਸ ਰਚਿਆ ਤਿਸ ਸ਼ਬਦ ਪਛਾਣੈ।
ਨਾਨਕ ਤਾ ਕਾ ਦਾਸੋ।
ਨਾਨਕ ਤਾ ਕਾ ਦਾਸੋ।
ਕਹਾ ਤੇ ਆਵੈ ਕਹਾ ਇਹੋ ਜਾਵੈ।
ਕਹਾ ਤੇ ਆਵੈ ਕਹਾ ਇਹੋ ਜਾਵੈ।
ਕਹਾ ਇਹੋ ਰਹੈ ਸਮਾਈ।
ਕਹਾ ਇਹੋ ਰਹੈ ਸਮਾਈ।
ਇਸ ਸ਼ਬਦ ਕਉ ਜੋ ਅਰਥਾਵੈ।
ਇਸ ਸ਼ਬਦ ਕੋ ਜੋ ਅਰਥਾਵੈ।
ਤਿਸ ਗੁਰ ਤਿਲ ਨਾ ਤਮਾਈ।
ਤਿਸ ਗੁਰ ਤਿਲ ਨਾ ਤਮਾਈ।
ਕਿਉ ਤਤੈ ਅਵਗਤੈ ਪਾਵੈ।
ਕਿਉ ਤਤੈ ਅਵਗਤੈ ਪਾਵੈ।
ਗੁਰਮੁਖ ਲੱਗੈ ਪਿਆਰੋ।
ਗੁਰਮੁਖ ਲੱਗੈ ਪਿਆਰੋ।
ਆਪੇ ਸੁਰਤਾ ਆਪੇ ਕਰਤਾ।
ਆਪੇ ਸੁਰਤਾ ਆਪੇ ਕਰਤਾ।
ਕਹੋ ਨਾਨਕ ਵਿਚਾਰੋ।
ਕਹੋ ਨਾਨਕ ਵਿਚਾਰੋ।
ਹੁਕਮੇ ਆਵੈ ਹੁਕਮੇ ਜਾਵੈ।
ਹੁਕਮੈ ਆਵੈ ਹੁਕਮੈ ਜਾਵੈ।
ਹੁਕਮੇ ਰਹੈ ਸਮਾਈ।
ਹੁਕਮੈ ਰਹੈ ਸਮਾਈ।
ਪੂਰੇ ਗੁਰ ਤੇ ਸਾਚ ਕਮਾਵੈ।
ਪੂਰੇ ਗੁਰ ਤੇ ਸਾਚ ਕਮਾਵੈ।
ਗਤ ਮਿਤ ਸਭ ਦੇ ਪਾਈ।
ਗਤ ਮਿਤ ਸਭ ਦੇ ਪਾਈ।
ਆਦਿ ਕੋ ਬਿਸਮਾਦ ਵਿਚਾਰ ਕਥੀਅਲੇ।
ਆਦਿ ਕੋ ਵਿਸਮਾਦ ਵਿਚਾਰ ਕਥੀਅਲੇ।
ਸੁਨ ਨਿਰੰਤਰ ਵਾਸ ਲੀਆ।
ਸੁਨ ਨਿਰੰਤਰ ਵਾਸ ਲਿਆ।
ਅਕਲਪਤ ਮੁੰਦਰਾ ਗੁਰ ਗਿਆਨ ਵਿਚਾਰੀਅਲੇ।
ਅਕਲ ਪਤ ਮੁੰਦਰਾ ਗਿਆਨ ਗੁਰ ਗਿਆਨ ਵਿਚਾਰੀਅਲੇ।
ਘਟ ਘਟ ਸਾਚਾ ਸਰਬ ਜੀਆ।
ਘਟ ਘਟ ਸਾਚਾ ਸਰਬ ਜੀਆ।
ਹਾਂ, ਐੜਾ ਤੇ ਕੱਕਾ ਲੱਲਾ ਪੱਪਾ ਤੱਤਾ, ਇਹਨੂੰ ਐੜੇ ਤੋਂ ਤੋੜ ਕੇ ਅਕਲਪਤ ਪੋਲਾ ਬੋਲਣਾ, ਇਸ ਦਾ ਉਚਾਰਨ ਇਸੇ ਤਰ੍ਹਾਂ ਹੀ ਹੈ। ਗੁਰ ਬਚਨੀ ਅਵਗਤ ਸਮਾਈਐ।
ਗੁਰ ਬਚਨੀ ਅਵਗਤ ਸਮਾਈਐ।
ਤਤ ਨਿਰੰਜਨ ਸਹਿਜ ਲਹੈ।
ਤਤ ਨਿਰੰਜਨ ਸਹਿਜ ਲਹੈ।
ਨਾਨਕ ਦੂਜੀ ਕਾਰ ਨਾ ਕਰਨੀ ਸੇਵੈ।
ਨਾਨਕ ਦੂਜੀ ਕਾਰ ਨ ਕਰਨੀ ਸੇਵੈ।
ਸਿੱਖ ਸੋ ਖੋਜ ਲਹੈ।
ਸਿੱਖ ਸੋ ਖੋਜ ਲਹੈ।
ਹੁਕਮ ਬਿਸਮਾਦ ਹੁਕਮ ਪਛਾਣੈ।
ਹੁਕਮ ਵਿਸਮਾਦ ਹੁਕਮ ਪਛਾਣੈ।
ਜੀਅ ਜੁਗਤ ਸਚ ਜਾਣੈ ਸੋਈ।
ਜੀਅ ਜੁਗਤ ਸਚ ਜਾਣੈ ਸੋਈ।
ਆਪ ਮੇਟ ਨਿਰਾਲਮ ਹੋਵੈ।
ਆਪ ਮੇਟ ਨਿਰਾਲਮ ਹੋਵੈ।
ਅੰਤਰ ਸਾਚ ਜੋਗੀ ਕਹੀਐ ਸੋਈ।
ਅੰਤਰ ਸਾਚ ਜੋਗੀ ਕਹੀਐ ਸੋਈ।
ਅਵਗਤੋ ਨਿਰਮਾਇਲ ਉਪਜੇ।
ਅਵਗਤੋ ਨਿਰਮਾਇਲ ਉਪਜੇ।
ਨਿਰਗੁਣ ਤੇ ਸਰਗੁਣ ਥੀਆ।
ਨਿਰਗੁਣ ਤੇ ਸਰਗੁਣ ਥੀਆ।
ਸਤਿਗੁਰ ਪਰਚੈ ਪਰਮ ਪਦ ਪਾਈਐ।
ਸਤਿਗੁਰ ਪਰਚੈ ਪਰਮ ਪਦ ਪਾਈਐ।
ਸਾਚੈ ਸ਼ਬਦ ਸਮਾਇ ਲੀਆ।
ਸਾਚਾ ਸ਼ਬਦ ਸਮਾਏ ਲੀਆ।
ਏਕੇ ਕਉ ਸਚ ਏਕਾ ਜਾਣੈ।
ਏਕੇ ਕਉ ਸਚ ਏਕਾ ਜਾਣੈ।
ਹਉਮੈ ਦੂਜਾ ਦੂਰ ਕੀਆ।
ਹਉਮੈ ਦੂਜਾ ਦੂਰ ਕੀਆ।
ਸੋ ਜੋਗੀ ਗੁਰ ਸ਼ਬਦ ਪਛਾਣੈ।
ਸੋ ਜੋਗੀ ਗੁਰ ਸ਼ਬਦ ਪਛਾਣੈ।
ਅੰਤਰ ਕਮਲ ਪ੍ਰਗਾਸ ਥੀਆ।
ਅੰਤਰ ਕਮਲ ਪ੍ਰਗਾਸ ਥੀਆ।
ਜੀਵਤ ਮਰੈ ਤਾ ਸਭ ਕਿਛ ਸੂਝੈ।
ਜੀਵਤ ਮਰੈ ਤਾਂ ਸਭ ਕਿਛ ਸੂਝੈ।
ਅੰਤਰ ਜਾਣੈ ਸਰਬ ਦਇਆ।
ਅੰਤਰ ਜਾਣੈ ਸਰਬ ਦਇਆ।
ਨਾਨਕ ਤਾ ਕਉ ਮਿਲੈ ਵਡਾਈ।
ਨਾਨਕ ਤਾ ਕਉ ਮਿਲੈ ਵਡਾਈ।
ਆਪ ਪਛਾਣੈ ਸਰਬ ਜੀਆ।
ਆਪ ਪਛਾਣੈ ਸਰਬ ਜੀਆ।
ਸਾਚਾ ਉਪਜੈ ਸਾਚ ਸਮਾਵੈ।
ਸਾਚੋ ਉਪਜੈ ਸਾਚ ਸਮਾਵੈ।
ਸਾਚੇ ਸੂਚੇ ਏਕ ਮਾਇਆ।
ਸਾਚੇ ਸੂਚੇ ਏਕ ਮਾਇਆ।
ਝੂਠੇ ਆਵੈ ਠਵਰ ਨਾ ਪਾਵਹਿ।
ਝੂਠੈ ਆਵੈ ਠਵਰ ਨਾ ਪਾਵੈ।
ਦੂਜੈ ਆਵਾ ਗੌਣ ਭਇਆ।
ਦੂਜੈ ਆਵੈ ਗੌਣ ਭਇਆ।
ਆਵਾ ਗੌਣ ਮਿਟੈ ਗੁਰ ਸਬਦੀ।
ਆਵਾ ਗੌਣ ਮਿਟੈ ਗੁਰ ਸਬਦੀ।
ਆਪੇ ਪਰਖੈ ਬਖਸ ਲਇਆ।
ਆਪੈ ਪਰਖੈ ਬਖਸ਼ ਲਇਆ।
ਏਕਾ ਬੇਦਨ ਦੂਜੈ ਵਿਆਪੀ।
ਏਕਾ ਵੇਦਨ ਦੂਜਾ ਵਿਆਪੀ।
ਨਾਮ ਰਸਾਇਣ ਵੀਸਰਿਆ।
ਨਾਮ ਰਸਾਇਣ ਵਿਸਰਿਆ।
ਸੋ ਬੂਝੈ ਜਿਸ ਆਪ ਬੁਝਾਏ।
ਸੋ ਬੂਝੈ ਜਿਸ ਆਪ ਬੁਝਾਏ।
ਗੁਰ ਕੈ ਸ਼ਬਦ ਸੋ ਮੁਕਤ ਭਇਆ।
ਗੁਰ ਕੈ ਸ਼ਬਦ ਸੋ ਮੁਕਤ ਭਇਆ।
ਨਾਨਕ ਤਾਰੇ ਤਾਰਨ ਹਾਰਾ।
ਨਾਨਕ ਤਾਰੇ ਤਾਰਨ ਹਾਰਾ।
ਹਉਮੈ ਦੂਜਾ ਪਰਹਰਿਆ।
ਹਉਮੈ ਦੂਜਾ ਪਰਹਰਿਆ।
ਸੋ ਬੂਝੈ ਜਿਸ ਆਪ ਬੁਝਾਏ।
ਸੋ ਬੂਝੈ ਜਿਸ ਆਪ ਬੁਝਾਏ।
ਗੁਰ ਕੈ ਸ਼ਬਦ ਸੋ ਮੁਕਤ ਭਇਆ।
ਗੁਰ ਕੈ ਸ਼ਬਦ ਸੋ ਮੁਕਤ ਭਇਆ।
ਨਾਨਕ ਤਾਰੇ ਤਾਰਨ ਹਾਰਾ।
ਨਾਨਕ ਤਾਰੇ ਤਾਰਨ ਹਾਰਾ।
ਹਉਮੈ ਦੂਜਾ ਪਰਹਰਿਆ।
ਹਉਮੈ ਦੂਜਾ ਪਰਹਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।